ਪੇਨ ਕਰਕੇ ਤੁਹਾਨੂੰ ਪਤਾ ਚੱਲਦਾ ਹੈ। ਜੇ ਆਪਣੇ ਕੋਲ ਪੇਨ ਨਾ ਹੋਵੇ, ਸਾਇਲੈਂਟਲੀ ਸਟੋਨ ਪਾਈਪ 'ਚ ਪਿਆ ਹੋਇਆ ਹੈ, ਠੀਕ ਹੈ, ਉਹ ਜ਼ਿਆਦਾ ਡੈਮੇਜ ਕਰੇਗਾ ਰਾਦਰ ਦੈਨ ਕਿ ਆਪਾਂ ਨੂੰ ਪਤਾ ਚੱਲ ਗਿਆ, ਠੀਕ ਹੈ, ਤੇ ਆਪਾਂ ਉਹ 'ਤੇ ਐਕਸ਼ਨ ਲੈ ਰਹੇ ਹੈ, ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਸਟੋਨ ਆਪਣਾ ਦਵਾਈਆਂ ਨਾਲ ਨਿਕਲ ਜਾਵੇ, ਆਪਾਂ ਆਪਰੇਸ਼ਨ ਕਰਕੇ ਇਹਨੂੰ ਕਢਵਾ ਲਈਏ। ਤੇ ਜੇ ਆਪਾਂ ਨੂੰ ਪਤਾ ਹੀ ਨਹੀਂ ਚੱਲਿਆ ਕਿ ਸਟੋਨ ਲੰਬੇ ਟਾਈਮ ਤੋਂ ਪਿਆ ਹੈ, ਠੀਕ ਹੈ, ਉਹਨੇ ਫਿਰ ਕਿਡਨੀਆਂ, ਗੁਰਦੇ ਡੈਮੇਜ ਕਰ ਦੇਣੇ ਹੈ।
ਹੂੰ ਕਿਸ ਤਰ੍ਹਾਂ ਨਾਲ ਡੈਮੇਜ ਹੁੰਦਾ ਸਰ ਉਹ ਫਿਰ ਅੱਗੇ ਆ ਕੇ?
ਡੈਮੇਜ ਬੇਸਿਕਲੀ ਜਿਵੇਂ ਆਪਾਂ ਪਹਿਲਾਂ ਕਿਹਾ, ਆਪਣਾ ਕਿਡਨੀ ਦਾ ਕੰਮ ਹੈ ਕਿ ਸਾਰੇ ਟੌਕਸਿਨ ਕੱਢਣਾ। ਕਿਡਨੀ ਤੋਂ ਜਿਹੜਾ ਯੂਰਿਨ ਬਣਦਾ ਹੈ, ਪਿਸ਼ਾਬ ਜਿਹੜਾ ਬਣਦਾ ਹੈ, ਉਹ ਇਹਨਾਂ ਪਾਈਪਾਂ ਰਾਹੀਂ ਅੱਗੇ ਥੈਲੀ 'ਚ ਜਾਂਦਾ ਹੈ। ਥੈਲੀ ਤੋਂ ਆਪਾਂ ਜਿਹੜਾ ਹੈ ਯੂਰਿਨ ਪਾਸ ਕਰਦੇ ਹਾਂ। ਜਦੋਂ ਇਹ ਪਾਈਪ ਹੀ ਬਲੌਕ ਹੋ ਗਈ ਜਿਸ 'ਚੋਂ ਯੂਰਿਨ ਜਾ ਰਿਹਾ ਹੈ, ਠੀਕ ਹੈ, ਹੁਣ ਯੂਰਿਨ ਦੇ ਜਾਣ ਦਾ ਰਸਤਾ ਨਹੀਂ ਰਿਹਾ। ਇਸ ਕਰਕੇ ਯੂਰਿਨ ਜਿਹੜਾ ਉੱਥੇ ਇਕੱਠਾ ਹੁੰਦਾ ਜਾਂਦਾ ਹੈ, ਉਹ ਯੂਰਿਨ ਦਾ ਕੋਲਮ ਇਕੱਠਾ ਹੋ ਹੋ ਕੇ ਅੱਗੇ ਉੱਪਰ ਗੁਰਦੇ ਤੇ ਤੱਕ ਜਮ੍ਹਾਂ ਹੁੰਦਾ ਜਾਂਦਾ ਹੈ, ਜਿਹਨੂੰ ਆਪਾਂ ਸਾਇੰਟੀਫਿਕ ਟਰਮ 'ਚ ਆਪਾਂ ਹਾਈਡਰੋਨੇਫਰੋਸਿਸ ਕਹਿੰਦੇ ਆ, ਵੀ ਗੁਰਦੇ ਦੀ ਸੋਜਿਸ਼ ਆ ਰਹੀ ਹੈ। ਜਦੋਂ ਹਾਈਡਰੋਨੇਫਰੋਸਿਸ ਹੋ ਰਿਹਾ ਹੈ, ਗੁਰਦੇ ਦੀ ਸੋਜਿਸ਼ ਆ ਰਹੀ ਹੈ, ਤਾਂ ਜਿਹੜਾ ਗੁਰਦੇ ਦਾ ਫੰਕਸ਼ਨਲ ਯੂਨਿਟ ਹੁੰਦਾ ਹੈ, ਜਿਸ ਦੇ ਰਾਹੀਂ ਗੁਰਦਾ ਕੰਮ ਕਰਦਾ ਹੈ, ਗੁਰਦਾ ਜਿਹੜਾ ਹੈ ਯੂਰਿਨ ਪ੍ਰੋਡਿਊਸ ਕਰਦਾ ਹੈ, ਉਹ ਫੰਕਸ਼ਨਲ ਯੂਨਿਟ ਜਦੋਂ ਉਹਦੀ ਕੰਪਰੈਸ਼ਨ ਹੋ ਰਹੀ ਹੈ, ਜਿਹੜੀ ਐਕਸਟਰਾ ਯੂਰਿਨ ਜਮ੍ਹਾਂ ਹੋ ਰਹੀ ਹੈ, ਉਹ ਤੇ ਕੰਪਰੈਸ਼ਨ ਕਰ ਰਹੀ ਹੈ। ਕੰਪਰੈਸ਼ਨ ਦੇ ਨਾਲ ਨਾਲ ਕੀ ਹੁੰਦਾ ਹੈ, ਉਹਦਾ ਜਿਹੜਾ ਨਾਰਮਲ ਫੰਕਸ਼ਨਲ ਯੂਨਿਟ ਹੈ ਉਹ ਡਿਟੀਰੀਓਰੇਟ ਹੋ ਰਿਹਾ, ਉਹ ਹੌਲੀ ਹੌਲੀ ਖਤਮ ਹੋ ਰਿਹਾ ਹੈ। ਇਸ ਕਰਕੇ ਲੰਬੇ ਟਾਈਮ 'ਚ ਜਾ ਕੇ ਦੇਖੋਗੇ ਕਿ ਉਹਦੀ ਜਿਹੜੀ ਹੈ ਕਿ ਆਪਾਂ ਕਹਿੰਦੇ ਆ ਕਿ ਕਿਡਨੀਆਂ ਜਿਹੜੀਆਂ ਹੈ ਉਹ ਕਰਨੀਆਂ ਬੰਦ ਕਰ ਗਈਆਂ, ਠੀਕ ਹੈ, ਕਿਡਨੀ ਜਿਹੜੀ ਹੈ ਉਹ ਨਾਨ ਫੰਕਸ਼ਨਲ ਹੋ ਗਈ।